ਮੇਰੇ ਬੜੇ ਹੀ ਪਰਮ ਸਤਿਕਾਰਯੋਗ ਵੀਰ, ਪਿਤਾ ਸਮਾਨ ਬਜ਼ੁਰਗੋ, ਸਾਰਿਆਂ ਨੂੰ ਸਨਿਮਰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਦਾ ਬੜੇ ਚਿਰਾਂ ਤੋਂ ਮਨ ਸੀ, ਜੋ ਕਿ ਦਿਨ ਚੱਲ ਰਹੇ ਆ, 350 ਸਾਲ ਹੋ ਗਿਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਲਾਸਾਨੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਹੋਈ ਸੀ 1675 ਈਸਵੀ, 24 ਨਵੰਬਰ 1675 ਈਸਵੀ ਨੂੰ, ਜੋ ਨੌਰੰਗੇ ਨੇ ਹਕੂਮਤ ਦੇ ਨਸ਼ੇ ਵਿੱਚ ਅੰਨ੍ਹੀ ਹੋਈ ਆਪਦੀ ਪਾਵਰ ਨੂੰ ਵਰਤਦਿਆਂ ਬੇਅੰਤ ਸ਼ਹੀਦੀਆਂ, ਗੁਰੂ ਪਿਤਾ ਜੀ ਦੇ ਸਨਮੁਖ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਕਿ ਆਰੇ ਦੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਜੀ ਰੂੰ ਦੇ ਵਿੱਚ ਲਪੇਟ ਕੇ ਜਿਨ੍ਹਾਂ ਨੂੰ ਜਿੰਦਾ ਜਲਾਇਆ ਗਿਆ, ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਉਬਲਦੀ ਦੇਗ ਦੇ ਵਿੱਚ ਜਿਨ੍ਹਾਂ ਨੇ ਚੌਂਕੜਾ ਲਾ ਕੇ ਆਪਦੇ ਸਰੀਰ ਨੂੰ ਠੰਡਾ ਕੀਤਾ। ਸੋ ਨੌਰੰਗੇ ਨੂੰ ਇਹ ਵਹਿਮ ਸੀ ਕਿ ਇੰਨੀਆਂ ਜ਼ਾਲਮਾਨਾ ਤਰੀਕੇ ਦੇ ਨਾਲ ਉਹ ਇਹ ਸ਼ਹੀਦੀਆਂ ਕਰੇਗਾ ਸਿੱਖਾਂ ਦੀਆਂ ਕਿ ਗੁਰੂ ਪਿਤਾ ਜੀ ਦਾ ਜੋ ਮਨ ਹੈ ਡੋਲ ਜਾਵੇਗਾ। ਪਰ ਸਰਬ ਕਲਾ ਸਮਰੱਥ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਲੀਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਡੋਲ ਸ਼ਾਂਤ ਚਿੱਤ ਬੈਠੇ ਰਹੇ ਅਤੇ ਉਹਨਾਂ ਦੀ ਸ਼ਹੀਦੀ ਸਮਾਣੇ ਦੇ ਜਲਾਦ ਨੂੰ ਜੋ ਹੁਕਮ ਸੀ, ਮਹਾਰਾਜ ਨੇ ਸ਼੍ਰੀ ਕੰਠ ਤੋਂ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕੀਤਾ ਤੇ ਜਲਾਦ ਨੂੰ ਹੁਕਮ ਸੀ ਕਿ ਜਦੋਂ ਮਹਾਰਾਜ ਨੇ ਕਿਹਾ ਕਿ ਸੀਸ ਨਿਵਾਵਾਂਗੇ ਤਾਂ ਉਹ ਆਪਦਾ ਜੋ ਕਾਰਜ ਉਸ ਨੂੰ ਸੌਂਪਿਆ ਗਿਆ ਉਹ ਕਰੇਗਾ। ਤੇ ਮਹਾਰਾਜ ਦੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਸ੍ਰੀ ਕੰਠ ਤੋਂ ਉਚਾਰਿਆ ਤੇ ਜਦੋਂ ਅਕਾਲ ਪੁਰਖ ਸਾਹਿਬ ਨੂੰ ਸੀਸ ਨਿਵਾਇਆ ਤੇ ਮਹਾਰਾਜ ਦਾ ਜੋ ਸੀਸ ਆ ਉਹ ਧੜ ਤੋਂ ਵੱਖ ਕਰ ਦਿੱਤਾ ਗਿਆ। ਉਸ ਸਮੇਂ ਕਵੀਰਾਜ ਜੀ ਲਿਖਦੇ ਆ ਕਿ